ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਮੈਂ ਪਵਨ ਕੁਮਾਰ, ਜ਼ਿਲ੍ਹਾ ਕਨਵੀਨਰ, ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ। ਅੱਜ ਅਸੀਂ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਤੇ 5 ਅਤੇ 6 ਦੋ ਤਰੀਕਾਂ ਉਹਨਾਂ ਨੇ ਤੈਅ ਕੀਤੀਆਂ ਸੀ। ਅਸੀਂ ਮੁਕਤਸਰ ਦੇ ਵਿੱਚ ਅੱਜ 6 ਅਗਸਤ ਨੂੰ ਇਹ ਪ੍ਰਦਰਸ਼ਨ ਕਰ ਰਹੇ ਹਾਂ। ਇਹ ਪ੍ਰਦਰਸ਼ਨ ਇਸ ਲਈ ਕੀਤਾ ਜਾ ਰਿਹਾ ਕਿ ਮੁੱਖ ਮੰਤਰੀ ਨੇ ਸਾਨੂੰ 24 ਜੁਲਾਈ ਦੀ ਪਹਿਲਾਂ ਮੀਟਿੰਗ ਦਿੱਤੀ, ਫਿਰ 2 ਅਗਸਤ ਦੀ ਮੀਟਿੰਗ ਦਿੱਤੀ। ਇਹਨਾਂ ਦੋਨਾਂ ਮੀਟਿੰਗਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਭਗੌੜਾ ਹੋ ਚੁੱਕਾ ਹੈ ਔਰ ਹੁਣ 22 ਅਗਸਤ ਦੀ ਮੀਟਿੰਗ ਦੇ ਦਿੱਤੀ ਹੈ। ਜਦੋਂ ਭਗਵੰਤ ਮਾਨ ਸੱਤਾ ਵਿੱਚ ਨਹੀਂ ਸੀ ਤਾਂ ਉਹ ਇਹ ਕਹਿੰਦਾ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਖੁੱਲੇ ਦਰਬਾਰ ਲਾਵਾਂਗੇ, ਸਾਡੇ ਤੱਕ ਪਹੁੰਚ ਆ ਬੜੀ ਆਸਾਨ ਹੋਊਗੀ। ਹੁਣ ਮੀਟਿੰਗਾਂ ਦੇ ਕੇ ਮੀਟਿੰਗਾਂ ਤੇ ਨਾ ਹਾਜ਼ਰ ਹੋਣਾ ਮਤਲਬ ਕਿ ਭਗੌੜਾ ਹੋਣਾ ਹੈ। ਭਗਵੰਤ ਮਾਨ ਪੂਰੀ ਤਰ੍ਹਾਂ ਭਗੌੜਾ ਹੋ ਚੁੱਕਾ ਹੈ। ਨਾ ਉਹ ਮੁਲਾਜ਼ਮਾਂ ਦੀਆਂ ਮੰਗਾਂ ਤੇ ਕੋਈ ਕਾਰਵਾਈ ਕਰ ਰਿਹਾ। ਪੈਨਸ਼ਨਰ ਮੰਗ ਕਰ ਰਿਹਾ ਵੀ ਉਹਨਾਂ ਦਾ 2.59 ਗੁਣਾਂਕ ਜਿਹੜਾ ਕੀਤਾ ਜਾਵੇ। pay commission ਦੇ ਬਕਾਏ ਪਹਿਲੀ ਸਰਕਾਰ ਹੈ ਜਿਹਨੇ pay commission ਦੇ ਬਕਾਏ ਜਾਰੀ ਤੱਕ ਨਹੀਂ ਕੀਤੇ। ਪਿਛਲੇ ਜੇਕਰ 6 ਪੇ 5 ਪੇ ਕਮਿਸ਼ਨਾਂ ਦੀ ਗੱਲ ਕਰੀਏ ਤਾਂ ਮੁਲਾਜ਼ਮਾਂ ਨੂੰ pay commission ਦੇ ਜਦੋਂ ਲਾਭ ਮਿਲਦੇ ਸੀ ਤਾਂ ਮੁਲਾਜ਼ਮਾਂ ਨੂੰ ਲੱਗਦਾ ਸੀ ਵੀ ਸਾਨੂੰ ਕੁਝ ਮਿਲਿਆ, ਪਰ ਇਹਨਾਂ ਸਰਕਾਰਾਂ ਨੇ ਕੋਈ ਵੀ pay commission ਦਾ ਬਕਾਇਆ ਜਾਰੀ ਨਹੀਂ ਕੀਤਾ। ਸਾਡੀਆਂ DA ਦੀਆਂ ਕਿਸ਼ਤਾਂ ਰੋਕੀਆਂ ਹੋਈਆਂ। ਇਸ ਤਰ੍ਹਾਂ ਹੋਰ ਅਨੇਕਾਂ ਲਾਭ ਹੈ ਜਿਨ੍ਹਾਂ ਤੇ ਕੱਟ ਲਾਏ ਜਾ ਰਹੇ ਆ। ਅਸੀਂ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਪੰਜਾਬ ਸਰਕਾਰ ਪਾਸੋਂ ਮੰਗ ਕਰਦੇ ਆ ਕਿ ਜਲਦ ਤੋਂ ਜਲਦ ਇਸ ਸੰਬੰਧੀ ਕੋਈ ਬਣਦੀ ਜਿਹੜੀ ਕੋਈ ਮੁਲਾਜ਼ਮਾਂ ਨੂੰ ਮਿਲਣ ਵਾਲੇ ਲਾਭ ਹੈ, ਉਹ ਜਲਦੀ ਤੋਂ ਜਲਦੀ ਜਾਰੀ ਕੀਤੇ ਜਾਣ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਅਗਲੀ ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੋਈ ਵੱਡੀ ਰਣਨੀਤੀ ਉਲੀਕ ਕੇ ਪੰਜਾਬ ਸਰਕਾਰ ਦੇ ਖਿਲਾਫ ਵੱਡੀ ਸੂਬਾ ਪੱਧਰੀ ਰੈਲੀ ਦਾ ਐਲਾਨ ਕਰਾਂਗੇ।
ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੀਡਰਾਂ ਤੋਂ ਭਗੌੜਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੇਰਾ ਫੇਰੀ, ਹੇਰਾ ਫੇਰੀ ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੀਡਰਾਂ ਤੋਂ ਭਗੌੜਾ ਮੁੱਖ ਮੰਤਰੀ ਮੁਰਦਾਬਾਦ।